ਹੈਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਟਾਈਮ ਹੋ ਗਿਆ ਇੱਕ ਦਾ, ਤੇ ਅੱਜ ਅਸੀਂ ਬਲੌਗ ਦੀ ਸ਼ੁਰੂਆਤ ਕਰਨ ਤੋਂ ਬਹੁਤ ਜ਼ਿਆਦਾ ਹੋ ਗਏ ਲੇਟ। ਤੇ ਉਸ ਦੇ ਨਾਲ ਨਾਲ ਸਾਰਿਆਂ ਤੋਂ ਪਹਿਲਾਂ ਤਾਂ ਮੈਂ ਆਹ ਦੱਸਦਾ ਕਿ ਮੈਨੂੰ ਬਹੁਤ ਜ਼ਿਆਦਾ ਪੁੱਛੀ ਜਾਂਦੇ ਨੇ ਵੀ ਆਹ ਤੁਹਾਡੇ ਗਲ 'ਚ ਕੀ ਲੱਗਿਆ ਹੋਇਆ। ਇਹ ਡਾਕਟਰ ਨੇ ਲਗਾਇਆ ਹੈਗਾ, ਮਤਲਬ ਗਰਦਨ ਮੇਰੀ ਹੈ ਕੰਬਣ ਲੱਗ ਜਾਂਦੀ ਹੈ, ਕਿਉਂਕਿ ਜਿਹੜੀ ਨਸ ਬਲੌਕ ਹੈ ਨਾ, ਉਹ ਮਤਲਬ ਗਰਦਨ ਦੇ ਵਿੱਚ ਵੀ ਹੈ ਤੇ ਸਿਰ ਦੇ ਵਿੱਚ ਵੀ ਹੈ, ਦੋਵਾਂ ਸਾਈਡਾਂ ਤੇ। ਤੇ ਉਹਦੇ ਕਰਕੇ ਜਿਵੇਂ ਮੈਂ ਕੋਈ ਸਫ਼ਰ ਕਰਦੀ ਹਾਂ ਜਾਂ ਥੋੜ੍ਹਾ ਜਿਹਾ ਵੀ ਨੀਵੀਂ ਪਾ ਕੇ ਬੈਠ ਜਾਂਦੀ ਹਾਂ, ਉਹਦੇ ਨਾਲ ਮੇਰੇ ਮਤਲਬ ਮੋਢਿਆਂ 'ਚ ਦਰਦ ਹੋਣ ਲੱਗ ਜਾਂਦਾ ਗਾ ਤੇ ਸਾਰੀ ਢੂਹੀ ਦਰਦ ਕਰਦੀ ਹੈ, ਸਿਰ ਦੇ ਵਿੱਚ ਦਰਦ ਰਹਿੰਦਾ। ਤੇ ਹੁਣ ਥੋੜ੍ਹਾ ਇਹਨੂੰ ਲਗਾ ਕੇ ਮੈਨੂੰ ਸੈੱਟ ਲੱਗਦਾ ਹੈਗਾ। ਤੇ ਡਾਕਟਰ ਨੇ ਕਿਹਾ ਹੈਗਾ ਵੀ ਇਹਨੂੰ ਬਿਲਕੁਲ ਵੀ ਉਤਾਰਨਾ ਨਹੀਂ ਹੈਗਾ। ਬਾਕੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ, ਜੇ ਕਿਸੇ ਨੂੰ ਲੱਗ ਰਿਹਾ ਵੀ ਕੁਛ ਗਰਦਨ ਨੂੰ ਹੋ ਗਿਆ ਜਾਂ ਉਹ ਕੁਛ ਨਹੀਂ ਹੈਗਾ, ਵਾਹਿਗੁਰੂ ਦੀ ਮਿਹਰ ਦੇ ਨਾਲ ਬਿਲਕੁਲ ਸੈੱਟ ਆ। ਤੇ ਬਸ ਦਵਾਈ ਜਿਹੜੀ ਹੈ ਮੇਰੀ ਖਤਮ ਹੋਣ ਵਾਲੀ ਹੈ, ਹੁਣ ਫੇਰ ਜਾਣਾ ਇੱਕ ਦੋ ਦਿਨਾਂ ਤੱਕ ਲੈਣ, ਦੋ ਦਿਨਾਂ ਦੀ ਦਵਾਈ ਬਾਕੀ ਹੈ, ਤੀਸਰੇ ਇੱਕ ਦਿਨ ਦਵਾਈ ਲੈਣ ਜਾਵਾਂਗੇ। ਤੇ ਜੇ ਵੀ ਕੋਈ ਵੀ ਭੈਣ ਭਾਈ ਮਤਲਬ ਮਿਲਣਾ ਚਾਹੁੰਦਾ, ਉਹ ਕਮੈਂਟ ਕਰ ਸਕਦਾ। ਜਿਵੇਂ ਪਟਿਆਲੇ ਮਿਲਣਾ ਹੋਵੇ, ਚੰਡੀਗੜ੍ਹ ਮਿਲਣਾ ਹੋਵੇ, ਰਸਤੇ 'ਚ ਰਾਜਪੁਰਾ ਪੈਂਦਾ, ਭਵਾਨੀਗੜ੍ਹ ਪੈਂਦਾ, ਆਹ ਦੋ ਤਿੰਨ ਸ਼ਹਿਰ ਪੈਂਦੇ ਨੇ ਜਿਨ੍ਹਾਂ ਦੇ ਵਿੱਚ ਅਸੀਂ ਰੁਕ ਸਕਦੇ ਹਾਂ ਜੇ ਕੋਈ ਮਿਲਣਾ ਚਾਹੁੰਦਾ ਗਾ। ਜ਼ਰੂਰ ਤੋਂ ਦੱਸ ਦਿਓ। ਤੇ ਬਾਕੀ ਬਸ ਆਪਣਾ ਪਿਆਰ, ਆਪਣੀਆਂ ਦੁਆਵਾਂ ਤੇ ਆਪਣਾ ਸਪੋਰਟ ਬਣਾ ਕੇ ਰੱਖਿਆ ਕਰੋ। ਅੱਜ ਮੇਰੀ ਮੰਮੀ ਕਹਿ ਰਹੀ ਹੈ ਕਿ ਜਿਹੜੀ ਤੇਰੀ ਇੱਕ ਬਾਂਹ ਘੱਟ ਕੰਮ ਕਰਦੀ ਹੈ, ਤੂੰ ਥੋੜ੍ਹਾ ਜਿਹਾ ਉਹਨੂੰ ਹਿਲਾਉਣ ਦੀ ਤੇ ਉਹਦੇ ਨਾਲ ਕੰਮ ਕਰਨ ਦੀ ਕੋਸ਼ਿਸ਼ ਕਰਿਆ ਕਰ। ਦੱਸ ਫਿਰ ਮੰਮੀ ਕੀ ਕਰਾਂ?
ਪੋਚਾ ਲਾ ਦੇ ਪੁੱਤ, ਜਿਹੜਾ ਕੰਮ ਤੈਨੂੰ ਸੌਖਾ ਲੱਗਦਾ ਉਹ ਕਰਿਆ ਕਰ।
ਦੇਖੋ,
ਔਰ ਝਾੜੂ ਮਾਰ ਲੈ ਉਸੇ ਹੱਥ ਨਾਲ, ਐਂ ਝਾੜੂ ਮਾਰੇਂਗੀ ਤਾਂ ਹੱਲੂਗਾ ਹੱਥ, ਹਨਾ। ਪੋਚਾ ਲਾ ਲੈ, ਜਿਹੜਾ ਤੈਨੂੰ ਠੀਕ ਲੱਗਦਾ ਉਹ ਕੰਮ ਕਰ ਲੈ।
ਓਕੇ, ਦੇਖ ਲਓ ਮਾਂ ਦਾ ਅਤਿਆਚਾਰ।
ਅੱਤਿਆਚਾਰ ਨਹੀਂ ਪੁੱਤ, ਮਾੜਾ ਜਿਹਾ ਹੱਥ ਹਿੱਲੂਗਾ, ਥੋੜ੍ਹੀਆਂ ਲੱਤਾਂ ਵੀ ਹਿੱਲਣਗੀਆਂ।
ਵਨ ਟੂ, ਵਾਹਿਗੁਰੂ ਵਾਹਿਗੁਰੂ, ਵਨ ਟੂ ਥ੍ਰੀ ਨਿਕਲ ਜਾਂਦਾ ਮੁੰਡਾ।
ਅੱਤਿਆਚਾਰ ਕੁਛ ਨਹੀਂ ਹੈਗਾ,
ਹੂੰ
ਅੱਤਿਆਚਾਰ ਕੁਛ ਨਹੀਂ ਹੈਗਾ। ਮੈਂ ਕਿਹਾ ਥੋੜ੍ਹਾ ਜਿਹਾ ਮੈਨੂੰ ਤਾਂ ਆਪ ਆਈਂ ਆ ਵੀ ਤੇਰਾ ਸਰੀਰ ਹਿੱਲੂਗਾ।
ਹੁਣ ਕਹਿ ਰਹੀ ਛੋੜ ਦੇ, ਜਿਹੜੇ ਵੀਡੀਓ ਦੇਖਣਗੇ ਉਹਨਾਂ ਨੂੰ ਵੀ ਪਤਾ ਹੈਗਾ ਵੀ ਅਤਿਆਚਾਰ ਹੈਗੇ ਕਿ ਨਾ।
ਹੋਰ।
ਸਾਰਿਆਂ ਨੂੰ ਪਤਾ ਹੈ, ਸਾਰੇ ਲੋਕ ਬਿਨਾਂ ਤੇਰੇ ਕਹੇ ਮੈਨੂੰ ਸਾਰੇ ਕਹਿੰਦੇ ਹੁੰਦੇ ਨੇ ਤੁਹਾਡੀ ਮੰਮੀ ਬਹੁਤ ਚੰਗੀ ਹੈ, ਬਹੁਤ ਸਟਰੋਂਗ ਹੈ ਤੁਹਾਡੀ ਮੰਮਾ। ਐਵੇਂ ਨਹੀਂ ਵੀ ਮੈंने ਕਹਤਾ ਅਤਿਆਚਾਰ ਤੇ ਫਿਰ ਸਾਰੇ ਅਤਿਆਚਾਰ ਸਮਝਣਗੇ।
ਮੈਂ ਕੱਲ ਪਰੀ ਵੀ ਤਾਂ ਕਹਿ ਰਹੀ ਸੀ, ਕਿ ਕਹਿੰਦੀ ਮਮਤਾ ਨੂੰ ਤਾਂ ਰੋਜ਼ ਝੂਟੀਆਂ ਦੇਈ ਜਾਂਦੇ, ਕਹਿੰਦੀ ਮੈਨੂੰ ਤਾਂ ਦੇ ਦਿਓ ਅੱਜ ਬੈਠ ਕੇ ਮੋਢਿਆਂ ਤੇ।
ਹੈ ਪਰੀ?
ਹਾਂ, ਕਹਿੰਦੀ ਮੈਨੂੰ ਤਾਂ ਦੇ ਦੋ।
ਹਾਂ, ਮੈਂ ਕਿਹਾ, ਮੈਂ ਸੋਚਾਂ ਕਿਹੜੀਆਂ ਝੂਟੀਆਂ ਮੈਨੂੰ ਕਦੋਂ ਝੂਟੀ ਦਿੰਦੀ ਹੈ। ਫਿਰ ਮੈਂ ਕਿਹਾ ਉਹ ਉਹ ਕਮਰਾ ਡੂੰਘਾ ਕਰਕੇ ਜਦੋਂ ਮੈਥੋਂ ਅੰਦਰ ਮਤਲਬ ਐ ਨਹੀਂ ਜਾਂਦਾ, ਤੂੰ ਮੈਨੂੰ ਚੱਕਦੀ ਨਹੀਂ ਹੁੰਦੀ, ਗੋਦੀ ਚੱਕ ਲੈਣੀ ਹੈ, ਤਾਂ ਕਰਕੇ ਪਹਿਲਾਂ ਤਾਂ ਮੈਨੂੰ ਸਮਝ ਹੀ ਨੀ ਲੱਗੀ ਵੀ ਇਹ ਬੋਲ ਕੀ ਰਹੀ ਹੈ।
ਹਾਂ। ਹੋਰ ਕਹਿੰਦੀ ਸਾਰੀਆਂ ਝੂਟੀਆਂ ਇਸੇ ਨੂੰ ਦੇਈ ਜਾਂਦੇ ਹੋ, ਮੈਨੂੰ ਤਾਂ ਦੇ ਦਿਓ।
ਆਰ ਨਾਲੇ ਉਹ ਮੈਨੂੰ ਪਤਾ ਕੱਲ ਮੈंने ਉਹਨੂੰ ਪੁੱਛਿਆ, ਮੈਨੂੰ ਦੇਖ ਸਟਾਰਟ ਤੋਂ ਹੀ ਇਹੀ ਕਹਿੰਦੀ ਹੁੰਦੀ ਹੈ ਨਾ, ਨਾ ਭਈ ਤੈਨੂੰ ਨੀ ਮੈਂ ਆਪਦੇ ਵਿਆਹ 'ਚ ਬੁਲਾਉਂਦੀ, ਤੂੰ ਤਾਂ ਸਟੈਂਡ ਜਾ ਲੈ ਕੇ ਆ ਜਾਏਂਗੀ, ਮੇਰੇ ਤਾਂ ਮੇਰੇ ਤਾਂ ਰਿਸ਼ਤੇਦਾਰਾਂ 'ਚ ਬੇਇੱਜ਼ਤੀ ਕਰਾ ਦੇਂਗੀ ਤੂੰ।
ਹਾਂ।
ਹੈਂ, ਕੱਲ ਮੈਂ ਉਹਨੂੰ ਕਿਹਾ, ਮੈਂ ਕਿਹਾ ਤੈਨੇ ਕਿਹਨੂੰ ਕਿਹਨੂੰ ਦੱਸਤਾ ਵੀ ਮੇਰੀ ਦੀਦੀ ਖੜੀ ਹੋਣ ਲੱਗੀ?
ਹੂੰ।
ਦੱਸ ਤੇ ਉਹਨੇ ਮੈਨੂੰ ਇੱਕ ਦੋ ਦੇ ਨਾਮ ਜੇ ਲੈ ਤੇ।
ਹੂੰ।
ਤੇ ਮੈਂ ਕਿਹਾ ਫਿਰ ਹੁਣ ਤੂੰ ਮੈਨੂੰ ਵਿਆਹ 'ਚ ਬੁਲਾਏਂਗੀ? ਕਹਿੰਦੀ ਹਾਂ। ਮੈਂ ਕਿਹਾ ਹੁਣ ਤਾਂ ਬੁਲਾਉਂਗੀ। ਨਹੀਂ, ਪਹਿਲਾਂ ਕਿੰਨੀ ਚਿੜਦੀ ਹੁੰਦੀ ਸੀ ਜਦੋਂ
ਹਾਂ, ਮੈਂ ਨੀ ਤੈਨੂੰ ਸੜੀ ਜੀ ਵਿਆਹ 'ਚ ਬੁਲਾਉਂਦੀ।
ਇੰਨੀ ਚਿੜਦੀ ਸੀ। ਇੱਕ ਦਿਨ ਤਾਂ ਮੈਂ ਉਹਨੂੰ ਕਹਿਦਾ, ਮੈਂ ਕਿਹਾ ਮੈਂ ਤਾਂ ਫਿਰ ਜੇ ਤੂੰ ਨਹੀਂ ਬੁਲਾਏਂਗੀ ਧੱਕੇ ਨਾਲ ਆਊਂ। ਹੈਂ, ਮੈਂ ਤਾਂ ਕਹਿੰਦੀ ਵਿਆਹ ਹੀ ਨਹੀਂ ਕਰਾਉਂਦੀ। ਮੈਂ ਤਾਂ ਕਹਿੰਦੀ ਫਿਰ ਵਿਆਹ ਹੀ ਨਹੀਂ ਕਰਾਉਂਦੀ ਜੇ ਤੂੰ ਐ। ਹਾਏ ਵਿਚਾਰੀ ਮੱਖੀ ਮਰ ਗਈ। ਆਹ ਦੇ ਮਰ ਜਾਣੀ ਸੀ, ਬਚ ਗਈ।
ਹੋਰ ਮੱਖੀਆਂ ਹੋ ਹੀ ਵਾਲੀਆਂ ਗਈਆਂ।
ਹਮ ਕੱਲ ਰਹੀ ਹੋਣੀ ਬਾਦਲ ਜੀ, ਇੰਨਾ ਕਿਹਾ ਵੀ ਰਹਿ ਜਾ।
ਹੋਰ ਦੋਨੇ ਨਹੀਂ ਰਹੇ ਹੈਗੇ।
ਹੋਰ ਉਹ ਉਹਨਾਂ ਨੂੰ ਤਾਂ ਬਸ ਐਂ ਹੋ ਰਿਹਾ ਵੀ ਜਿਹੜੀ ਵੀਲਚੇਅਰ ਹੈ, ਉਹਨਾਂ ਨੂੰ ਕੁਛ ਪਤਾ ਤਾਂ ਹੈ ਨਹੀਂਗਾ ਵੀ ਕੀ ਹੈ ਇਹ।
ਫੇਰ ਆ। ਹਾਂ,
ਉਹਨਾਂ ਨੂੰ ਤਾਂ ਬਸ ਐਂ ਲੱਗਦਾ ਵੀ ਜਣੋ ਵੀ ਇਹ ਤਾਂ ਇਹ ਤਾਂ ਜਣੋ ਵੀ ਝੂਟੇ ਲੈਣ ਨੂੰ ਹੈ।
ਦੀਦੀ ਨੂੰ ਬਿਠਾ ਕੇ ਝੂਟੀਆਂ ਦੇ ਦਾਂਗੇ। ਹਾਂ,
ਤਾਂ ਹੀ ਤਾਂ ਪਤਾ ਮੈਂ ਵੀ ਉਹ ਕੀ ਕਰਨਾ ਐਂ ਕਰੀਏ ਨਾ ਭਈ ਹੁਣ ਤੇ, ਤੇ, ਤੇਰੀ ਵਾਰੀ ਸੀ, ਹੁਣ ਤੂੰ ਲੈ ਲਿਆ, ਹੁਣ ਮੇਰੀ ਵਾਰੀ ਹੈ। ਹਾਂ, ਕਮਾਲ ਹੀ ਹੈ ਇਹਨਾਂ ਦੀ ਵੀ ਜਮਾ।
ਨਿਆਣੇ ਨੇਗੇ, ਪਤਾ ਨਹੀਂ ਹੈਗਾ।
ਹੂੰ।
ਪਤਾ ਨਹੀਂ ਹੈਗਾ, ਮੈਂ ਕਿਹਾ ਨਿਆਣੇ ਨੇ।
ਹਾਂ, ਤਾਂ ਹੀ ਤਾਂ ਮੈਨੂੰ ਐਂ ਕਹਿੰਦੀ ਰਹਿੰਦੀ ਸੀ ਵੀ ਤੈਨੂੰ ਵਿਆਹ 'ਚ ਨਹੀਂ ਮੈਂ ਆਪਦੇ 'ਚ ਬੁਲਾਉਂਦੀ। ਉਹਨੂੰ ਕੀ ਪਤਾ ਹੈ ਵਿਆਹਾਂ ਦਾ ਨਾਲੇ ਹੋਰ ਤਾਂ।
ਹਾਂ, ਉਦੋਂ ਤਾਂ ਇੰਨਾ ਬੋਲਣਾ ਵੀ ਨਹੀਂ ਆਉਂਦਾ ਸੀ ਜਿੱਦਾਂ ਦੀ ਲੱਗੀ ਸੀ ਕਹਿਣ।
ਹੈ।
ਇੰਨਾ ਜ਼ਿਆਦਾ ਮੈਂ ਕਿਹਾ ਬੋਲਣਾ ਵੀ ਨਹੀਂ ਆਉਂਦਾ ਸੀ ਜਦੋਂ ਦੀ ਲੱਗੀ ਸੀ ਕਹਿਣ ਮੈਂ ਨਹੀਂ ਵਿਆਹ 'ਚ ਬੁਲਾਉਂਦੀ ਤੈਨੂੰ।
ਉਹਨੂੰ ਬੋਲਣਾ ਤਾਂ ਹੈ ਨਹੀਂ ਆਉਂਦਾ ਸੀ, ਉਹਨੂੰ ਐਂ ਜ਼ਰੂਰ ਪਤਾ ਸੀ ਵੀ ਇਹਨੂੰ ਤੁਰਨਾ ਨਹੀਂ ਆਉਂਦਾ।
ਹਾਂ, ਵੀ ਤੈਨੂੰ ਤਾਂ ਤੁਰਨਾ ਹੀ ਨਹੀਂ ਆਉਂਦਾ।
ਆਰ ਉਹਨੂੰ ਐਂ ਵੀ ਦੇਖ ਲੈ ਪਤਾ ਸੀ ਵੀ ਮੇਰੀ ਬੇਇੱਜ਼ਤੀ ਕਰਾ ਦੂ।
ਹਾਂ।
ਕਹਿੰਦੀ ਮੇਰੇ ਤਾਂ ਪ੍ਰਾਹੁਣੇ ਨੇ ਮੈਨੂੰ ਲੈ ਕੇ ਨਹੀਂ ਜਾਣਾ।
ਉਹ ਕਹੂਗਾ ਵੀ ਇਹ ਕੌਣ ਬੁਲਾ ਲਈ ਸਟੈਂਡ ਦੇ ਵਾਲੀ।
ਹਾਂ, ਜਿਹੜਾ ਹੱਥ ਘੱਟ ਕੰਮ ਕਰਦਾ ਉਸੇ ਨਾਲ ਲਾ।
ਉਹ ਤੇ ਉਹ ਤਾਂ ਚੱਲਦਾ ਨਹੀਂ, ਉਹ ਤਾਂ ਚੱਲਦਾ ਹੀ ਨਹੀਂ।
ਅੱਛਾ।
ਉਹਦੇ ਨਾਲ ਤਾਂ ਬਸ ਮਤਲਬ ਐਵੇਂ ਜੀ ਹੈ ਵੀ ਵਜਨ ਜਾਣੀ ਪੈਂਦਾ ਹੈਗਾ, ਡਿੱਗਣ ਵਾਲਾ ਡਰ ਜਾਣੀ। ਉਂਝ ਉਹ ਤਾਂ ਉਹ ਤਾਂ ਆਈ ਹਦੇ ਇਹ ਰੱਖ ਰੱਖਿਆ ਵਿਚਾਰਾ ਇਹ ਤਾਂ ਨਾਲ।
ਉਹ ਇਹ ਹਿਲਾਇਆ ਕਰ, ਵੱਧ ਹਿਲਾਇਆ ਕਰ।
ਹੂੰ।
ਵੱਧ ਹਿਲਾਇਆ ਕਰ।
ਕਿੰਨਾ ਮਰਜ਼ੀ ਹਿਲਾਈ ਜਾ ਇਹਨੂੰ, ਬਹੁਤ ਘੱਟ ਉਹ ਕਰਦਾ। ਹੁਣ ਤੇ ਇਹ ਬਾਬਾ ਹਿੱਲਣ ਲੱਗ ਗਿਆ।
ਹੂੰ। ਜਦੋਂ ਬੈਠੀ ਵੀ ਹੁੰਦੀ ਆ ਉਦੋਂ ਵੀ ਮਮਤਾ ਇਹਨੂੰ ਹਿਲਾਉਂਦੀ ਰਿਹਾ ਕਰ ਹੱਥ ਨੂੰ।
ਹੂੰ, ਇਹ ਤਾਂ ਹੈ। ਮੈਨੂੰ ਲੱਗਦਾ ਜਦੋਂ ਮੈਂ ਮਾੜਾ ਮੋਟਾ ਉਹ ਨਹੀਂ ਕਰਦੀ ਹੈਗੀ, ਗੇੜਾ ਜਿਹਾ ਕੱਢਦੀ ਹੁੰਦੀ ਹਾਂ ਤੁਰ ਕੇ, ਉਦੋਂ ਮਤਲਬ ਐਂ ਐਂ ਹਿਲਾਈ ਜਾਵੇ ਇਹਨੂੰ ਫੌਜੀਆਂ ਵਾਂਗੂ।
ਹਾਂ। ਹਾਂ, ਉਦੋਂ ਵੀ ਹਿਲਾਇਆ ਕਰ ਇਹਨੂੰ। ਹਾਂ।
ਫੌਜੀ ਨਹੀਂ ਕਰਦੇ ਹੁੰਦੇ ਐਵੇਂ ਐਵੇਂ, ਉਵੇਂ ਫੌਜੀਆਂ ਵਾਲੀ ਸਿਸਟਮ ਕਰਨਾ ਇਹਦੀ।
ਹਾਂ। ਹਾਂ।
ਰੁੜ ਜਾਣੀ ਸੀ।
ਦੇਖੀ ਰੁੜ ਨਾ ਜਾਈ।
ਹੈਂ?
ਰੁੜ ਨਾ ਜਾਈ ਮੈਂ ਕਿਹਾ।
ਰੁੜਦੀ ਨਹੀਂ, ਪੋਚਾ ਪੂਰਾ ਲਾਉਂਗੀ ਫੌਜੀ, ਫਿਰ ਚਾਹੇ ਰੁੜ ਜਾ।
ਹਾਂ।
ਫੇਰ ਫੇਰ ਪਤਾ ਕਿੱਥੇ ਰੋੜੂ? ਬੈੱਡ ਤੇ। ਅੱਜ ਤਾਂ ਨਾਲ ਖੇਡਣ ਵਾਲੇ ਜਵਾਕ ਵੀ ਨਹੀਂ ਆਏ।
ਆਥਣੇ ਆਉਂਦੇ ਹੋਣਗੇ, ਧੁੱਪ ਵਾਲੀ ਹੋਈ ਆ ਹੁਣ।
ਹੂੰ। ਦੇਖ ਆਹ ਹੱਥ ਨਾਲ ਜਿਹੜੇ ਨਾਲ ਚੱਲਦਾ ਨਹੀਂ।
ਹਾਂ, ਕੁਛ ਨਹੀਂ ਹੁੰਦਾ, ਐ ਐ ਕਰੀ ਜਾਇਆ ਕਰ, ਹਾਂ, ਹਿਲਾਇਆ ਕਰ ਇਹਨੂੰ ਐ।
ਥੋੜਾ ਜਿਹਾ ਪੋਚਾ ਲੈਣ ਨਹੀਂ ਫਿਰ ਮੈਂ ਤੈਨੂੰ ਪਿੱਛੇ ਆ ਜਾਣਾ। ਪੋਚਾ ਤਾਂ ਹੁਣ ਹੀ ਲੈ ਜਾ ਉਹਨਾਂ ਨਾਲ।
ਲੈ ਜਾ।
ਤੂੰ ਦੱਸ ਗਾ ਕੋਈ ਆਪਦੇ ਬਚਪਨ ਦੀ ਗੱਲਬਾਤ।
ਕਿਹੜੀ ਗੱਲਬਾਤ ਦੱਸਾਂ ਬਚਪਨ ਦੀ ਤੈਨੂੰ?
ਕਿ ਮੈਂ ਦੱਸਾਂ ਫਿਰ ਸਾਡੇ ਬਚਪਨ ਦੀ ਗੱਲ।
ਤੇਰੇ ਯਾਦ ਆ ਗਈ ਲੱਗਦੀ ਹੈ।
ਸਾਡਾ ਤਾਂ ਬਚਪਨ ਬਾਹਲਾ ਅਨੋਖਾ ਰਿਹਾ ਹੋਇਆ, ਸਾਡੀਆਂ ਵਾਲੀਆਂ ਕਹਾਣੀਆਂ ਤਾਂ ਦੱਸਣ ਵਾਲੀਆਂ ਵੀ ਨਹੀਂ।
ਹੋਰ।
ਮੈਨੂੰ ਮੈਨੂੰ ਮੰਮੀ ਮੇਰੀ ਫਰੈਂਡ ਪੁੱਛਦੀ, ਕਹਿੰਦੇ ਹੁਣ ਮੇਰੀ ਫਰੈਂਡ ਦਾ ਨਾ ਹੋਇਆਗਾ ਰਿਸ਼ਤਾ, ਅੰਗੇਜਮੈਂਟ ਹੋ ਗਈ।
ਹੂੰ। ਹੂੰ।
ਮਤਲਬ ਹੁਣ ਨਾ ਉਹ ਜਦੋਂ ਵੀ ਆਪਣੇ ਸਹੁਰੇ ਪਰਿਵਾਰ 'ਚ ਮਿਲਦੀ ਹੈ ਕਿਸੇ ਨੂੰ, ਉਹ ਸਾਰੇ ਜਣੇ ਆਪਦੇ ਆਪਦੇ ਕਹਾਣੀਆਂ ਸੁਣਾਉਂਦੇ ਨੇ। ਤੇ ਉਹਨਾਂ 'ਚੋਂ ਇੱਕ ਜਣੀ ਉਹਨੂੰ ਕਹਿੰਦੀ ਕਹਿੰਦੀ ਵੀ ਤੁਸੀਂ ਵੀ ਸੁਣਾਓ ਵੀ ਤੁਹਾਡੇ ਬਚਪਨ ਦੀ ਕੋਈ ਕਹਾਣੀ। ਉਹ ਮੇਰੇ ਲਵੇ ਆਈ, ਕਹਿੰਦੀ ਕਹਿੰਦੀ ਯਾਰ ਆਪਣੇ ਬਚਪਨ ਦੀ ਕਿਹੜੀ ਕਹਾਣੀ ਹੈ? ਕਹਿੰਦੀ ਆਪਾਂ ਕੋਈ ਚੰਗਾ ਕੰਮ ਕਰਿਆ ਹੀ ਚੰਗਾ ਕੰਮ ਕਰਿਆ ਹੀ ਨਹੀਂ ਹੈਗਾ ਜਿਹੜੀ ਆਪਾਂ ਸੁਣਾਈਏ। ਕਹਿੰਦੀ ਉਹਨਾਂ ਦੀ ਤਾਂ ਮਤਲਬ ਇਹੋ ਜਿਹੀਆਂ ਗੱਲਾਂ ਨੇ।
ਮੈਂ ਰੋਣ ਲੱਗ ਗਈ, ਮੈਨੂੰ ਕਲਰ ਚਾਹੀਦੇ ਸੀ। ਫਿਰ ਮੈਨੇ ਫਿਰ ਮੈਨੂੰ ਮੰਮਾ ਨੇ ਕਲਰ ਲੈ ਕੇ ਦਿੱਤੇ ਤੇ ਫਿਰ ਮੈਂ ਪੇਂਟਿੰਗ ਕਰੀ, ਫਿਰ ਮੈਂ ਆਹ ਬਣਾਇਆ, ਉਹ ਬਣਾਇਆ। ਕਹਿੰਦੀ ਫਿਰ ਆਪਣਾ ਬਚਪਨ ਦਾ ਬਾਲਾ ਹੀ ਐਂਡ। ਮੈਂ ਕਿਹਾ ਫਿਰ ਤੂੰ ਵੀ ਦੱਸ ਦਿੰਦੀ ਵੀ ਅਸੀਂ ਰੂੜੀਆਂ ਤੇ ਫੜਨ ਫੜਾਈ ਖੇਡਦੇ ਹੁੰਦੇ ਸੀ। ਜਿਹੜਾ ਕੋਈ ਰੂੜੀ ਤੇ ਪਲਟ ਗਿਆ, ਉਹਨੂੰ ਉੱਠਣੇ ਨਹੀਂ ਦਿੰਦੇ ਸੀ, ਉਹਨੂੰ ਰੋ ਰੋਣ ਲਾ ਦਿੰਦੇ ਸੀ ਹੱਸ ਹੱਸ ਕੇ।
ਸਕੂਲ 'ਚ ਵੀ ਬਾਹਲਾ ਖੇਡ ਕੇ ਆਉਂਦੀਆਂ ਸੀ ਤੁਸੀਂ ਹਨਾ।
ਹਾਂ, ਇੱਕ ਵਾਰ ਇੱਕ ਵਾਰ ਬਈ ਅਸੀਂ ਉੱਥੇ ਵਗ ਗਏ, ਕੀ ਕਹਿੰਦੇ ਨੇ, ਤੇ ਜਾਮਣਾ ਲੈਣ। ਬਈ ਸਾਨੂੰ ਨਾ ਉੱਥੇ ਇੰਨਾ ਮੀਂਹ ਆਇਆ, ਇੰਨੀਆਂ ਸਾਰੀਆਂ ਜਾਮਣਾਂ ਇਕੱਠੀਆਂ ਕਰ ਲਈਆਂ। ਜਦੋਂ ਜਾਮਣਾਂ ਇਕੱਠੀਆਂ ਕਰ ਲਈਆਂ, ਫਿਰ ਬਈ ਮੀਂਹ ਤਾਂ ਇੰਨਾ ਪਈ ਪਈ ਜਾਂਦਾ ਸੀਗਾ, ਇੰਨਾ ਜ਼ਿਆਦਾ ਮੀਂਹ ਪੈ ਰਿਹਾ ਉੱਤੇ ਇੰਨੀਆਂ ਜਾਮਣਾਂ, ਸਾਡੇ ਐਡਾ ਵੱਡਾ ਇੰਨਾ ਵੱਡਾ ਲਿਫਾਫਾ ਅੱਧਾ ਕਰ ਲਿਆ ਉਹ ਪੂਰਾ। ਅਸੀਂ ਆਰੇ ਪਏ ਆਪਾਂ ਆਹ ਪੂਰਾ ਪਾਣੀ ਦਾ ਭਰਿਆ ਹੋਇਆ, ਅਸੀਂ ਆਰੇ ਚੱਕ ਕੇ ਇੱਕ ਜਣੇ ਨੇ ਇੱਧਰੋਂ ਫੜ ਕੇ, ਇੱਕ ਜਣੇ ਨੇ ਇੱਧਰੋਂ, ਲਿਫਾਫਾ ਵਿਚਾਲੇ ਤੋਂ
ਕੁਛ ਮੀਂਹ ਪੈ ਗਿਆ ਲਿਫਾਫੇ 'ਚ।
ਵਿਚਾਲੇ ਵਿਚਾਲੇ ਤੋਂ ਫਟ ਗਿਆ। ਅਸੀਂ ਤਾਂ ਅਸੀਂ ਨੇ ਪਤਾ ਕੀ ਕਰਿਆ ਫਿਰ, ਆਏ ਮਤਲਬ ਆਪਦੇ ਆਪਦੇ ਕੱਪੜਿਆਂ 'ਚ ਇਹ ਐਂ ਚੱਕ ਚੱਕ ਚਿੱਕੜ ਚੋਂ ਹੀ ਚੱਕ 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 ਜਾਮਣਾ ਪਾ ਲਈਆਂ। ਕਹਿੰਦੀ ਇਹ ਕਿਸੇ ਯਾਰ ਦੱਸਣ ਵਾਲੀ ਤਾਂ ਨਹੀਂ ਹੈਗੀ, ਤਾਂ ਬੇਇੱਜ਼ਤੀ ਜੀ ਵਾਲੀ ਗੱਲ ਹੈ। ਮੈਂ ਕਿਹਾ ਫਿਰ ਬਚਪਨ ਦਾ ਹੀ ਹੁੰਦਾ ਆਹ ਤਾਂ, ਕੀ ਫਿਰ ਬਾਹਲੀ ਵੀ ਉਹ ਮੰਮਾ ਤੋਂ ਪੈਸੇ ਮੰਗੇ, ਮੰਮਾ ਨੇ ਪੈਸੇ ਦੇ ਦਿੱਤੇ, ਇਹ ਕੀ ਗੱਲ ਹੈ। ਮੈਂ ਕਿਹਾ ਆਪਣੀ ਤਾਂ ਆਹੀ ਕਥਾ ਕਹਾਣੀਆਂ ਨੇ ਵੀ ਸਾਡੇ ਮਗਰ ਪੈ ਜਾਂਦੇ ਜਿਹੜੇ ਵੀ ਇੱਕ ਵਾਰ ਅਸੀਂ।
ਕਿਰਮ ਬੇਰ ਖਾਣ ਵਗ ਗਈਆਂ ਸੀ ਨਾ।
ਹੂੰ।
ਬੇਰ ਖਾਣ ਗਈਆਂ ਸੀ ਨਾ।
ਕਿੱਥੇ?
ਜਦੋਂ ਚੱਪਲਾਂ ਹੀ ਸਿੱਟਿਆ ਸੀ ਤੀ ਵਾਹਣ 'ਚ ਤੂੰ।
ਬੇਰ ਨਹੀਂ, ਉਹ ਵੀ ਜਾਮਣਾ ਹੀ ਸੀ।
ਜਾਮਣਾ ਸੀ।
ਉਹ ਵੀ ਜਾਮਣਾ ਹੀ ਸੀ। ਉਹਨਾਂ ਨੇ ਤਾਂ ਜਾਮਣਾ ਲੱਗੀਆਂ ਹੋਈਆਂ, ਨਵੀਂ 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 ਜੀਰੀ ਲੱਗੀ ਹੋਈ, ਪੂਰੀਆਂ ਵੱਟਾਂ ਚੋਪੜ ਰੱਖਿਆ ਉਹਨਾਂ ਨੇ ਤਾਂ।
ਜਦੋਂ ਤੇਰਾ ਬਾਬਾ ਕਹੀ ਲੈ ਕੇ ਪਿੱਛੇ ਪੈ ਗਿਆ ਸੀ ਨਾ।
ਉਹ ਕਿਤੇ ਮੀਂਹ ਹਨੇਰੀ ਦੇ ਵਿੱਚ ਜਾਮਣ ਦਾ ਡਾਣਾ ਨੀਚੇ ਡਿੱਗਿਆ ਉਹ 'ਚ ਜੀਰੀ 'ਚ। ਅਸੀਂ ਤਾਂ ਉਹਨਾਂ ਦੀ ਵੱਟ ਦਾ ਜਮਾਂ ਮਲੀਆ ਮੇਟ ਕਰਤਾ, ਜਮਾਂ ਉਹਨਾਂ ਦੀ ਵੱਟ ਸਾਫ਼ ਹੀ ਕਰਤੀ। ਜਦੋਂ ਉਹ ਬੁੜੇ ਨੇ ਸਾਨੂੰ ਦੇਖ ਲਿਆ, ਉਹਦਾ ਪੈ ਗਿਆ ਮਗਰ, ਕਹੀ ਲੈ ਕੇ ਕਹਿੰਦਾ ਵੱਢੂਗਾ ਅੱਜ ਤੁਹਾਨੂੰ, ਛੱਡਦਾ ਨਹੀਂ। ਅਸੀਂ ਉਹ ਗਿੱਲੇ ਗਿੱਲੇ ਬਾਣ ਦੇ ਵਿੱਚੋਂ ਦੇਖ ਲਿਆ ਗਾਰਾ ਕਿੰਨਾ ਹੁੰਦਾ ਜਦੋਂ ਜੀਰੀ ਲੱਗੀ ਹੁੰਦੀ ਹੈ ਤਾਲੀ।
ਚੱਪਲਾਂ ਚੁੱਪਲਾਂ ਉੱਥੇ ਹੀ ਰਹਿ ਗਈਆਂ ਤੇਰੀਆਂ ਤਾਂ।
ਚੱਪਲਾਂ ਦੇ ਵਿੱਚੋਂ ਕੱਢ ਗਈਆਂ, ਭੱਜ ਭੱਜ ਜਿਸ ਦਾ ਟਾਪ ਹੀ ਚੱਕਦੀ ਉੱਥੋਂ।
ਕਿੰਨੀਆਂ ਸੋਹਣੀਆਂ ਚੱਪਲਾਂ ਪਵਾਈਆਂ ਦੀ ਫੁੱਲਾਂ ਵਾਲੀਆਂ।
ਸਾਡਾ ਤਾਂ ਜਮੀ ਅਨੋਖਾ ਬਚਪਨ ਸੀ। ਨਾ ਅਸੀਂ ਕਦੇ ਪੈਸੇ ਮੰਗੇ, ਕਿਉਂਕਿ ਸਾਨੂੰ ਪਤਾ ਸੀ ਵੀ ਪੈਸਿਆਂ ਦੀ ਜਗ੍ਹਾ ਤੇ ਛਿੱਤਰ ਹੀ ਨੇ। ਨਾ ਸਾਡੇ ਘਰ ਦੇ ਦੇਣ ਵਾਲਿਆਂ ਚੋਂ, ਨਾ ਘਰੇ ਹੈਗੀ ਸੀ ਪੈਸੇ।
ਇਸ ਚੀਜ਼ਾਂ ਦੀ ਤਾਂ ਸ਼ੁਰੂ ਤੋਂ ਹੀ ਸਮਝ ਸੀ, ਕੋਈ ਵੀ ਪੁੱਛ ਲੈਂਦਾ ਸੀ ਆਹ ਚੀਜ਼ ਲੈਣੀ, ਆਹ ਚੀਜ਼ ਖਾਣੀ ਹੈ, ਤਾਂ ਐਂ ਵੀ ਹੁੰਦਾ ਸੀ ਨਹੀਂ ਨਹੀਂ ਰੱਜੇ ਹੋਏ ਆ। ਇਹ ਜਿਹੀ ਆਦਤ ਤਾਂ ਪਹਿਲੇ ਦਿਨ ਤੋਂ ਹੀ ਰਹੀ ਮੇਰੀ, ਚਾਹੇ ਮੈਂ ਜਮਾਂ ਹੋਇਆ ਮੈਂ ਮਤਲਬ ਭੁੱਖੇ ਹੋਵਾਂ, ਜੇ ਮੈਨੂੰ ਤਾਂ ਵੀ ਕੋਈ ਕਹੇ ਵੀ ਆਹ ਚੀਜ਼ ਖਾ ਲੈ ਜਾਂ ਖਾਣੀ ਹੈ, ਤਾਂ ਵੀ ਮੇਰੇ ਮਨ ਇੱਕ ਵਾਰ 'ਚ ਸਿੱਧਾ ਮੇਰੇ ਮੂੰਹੋਂ ਐਵੇਂ ਨਿਕਲੂਗਾ ਵੀ ਹਾਂ ਚਾਹੀਦੀ ਹੈ।
ਆਏਂ ਤਾਂ ਖੈਰ ਤੁਸੀਂ ਤਿੰਨੇ ਭੈਣ ਭਾਈ ਨਹੀਂ ਤੀ।
ਹੂੰ, ਐਵੇਂ ਐਵੇਂ ਦਾ ਸੁਭਾਅ ਹੀ ਨਹੀਂ ਬਣਿਆ ਹੈਗਾ।
ਆਏਂ ਹਾਂ,
ਜਵਾਕ ਜਿਵੇਂ ਜਿੱਦ ਜਿਹੀ ਨਹੀਂ ਕਰਦੇ ਹੁੰਦੇ ਮੰਮੀ ਵੀ ਆਹ ਚੀਜ਼ ਦਵਾ ਹੀ ਆ ਗਈ, ਕੁਛ ਕੁ ਟਾਈਮ ਦਾ ਜਾ ਗਿਆ।
ਘੂਰਨ ਝਿੜਕਣ ਦੀ ਲੋੜ ਨਹੀਂ ਪੈਂਦੀ ਤੀ।
ਹਾਂ,
ਬਸ ਜੇ ਕਹਿ ਤਾਂ ਲੈਣੀ ਨਹੀਂ ਹੈਗੀ, ਇੱਕ ਵਾਰੀ ਹੱਥ ਲਾ ਤਾ ਤਾਂ ਬਸ ਲੈਣੀ ਨੀ।
ਫਿਰ ਐਵੇਂ ਪਤਾ ਹੁੰਦਾ ਸੀ ਵੀ ਪੈਸੇ ਹੈ ਨਹੀਂ।
ਹਾਂ।
ਮੰਮੀ ਉੱਥੇ ਟ੍ਰੇਨ 'ਚ ਜਦੋਂ ਆਪਾਂ ਬਿਆਸ ਜਾਂਦੇ ਹੁੰਦੇ ਸੀ, ਹਾਂ, ਉੱਥੇ ਟ੍ਰੇਨ 'ਚ ਵੀ ਜਵਾਕ ਜਿੱਦ ਕਰੀ ਜਾਂਦੇ ਹੁੰਦੇ, ਆਹ ਚੀਜ਼ ਲੈਣੀ ਆ, ਉਹ ਲੈਣੀ ਆ, ਤੇ ਸਾਡੀ ਮੰਮੀ ਸਾਨੂੰ ਪਹਿਲਾਂ ਹੀ ਸਮਝਾ ਕੇ ਲਿਜਾਂਦੀ ਸੀ, ਪੁੱਤ ਪੈਸੇ ਕਿਰਾਏ ਜੋਗੀ ਨੇ, ਉਹ ਉੱਥੇ ਜਾ ਕੇ ਕੋਈ ਚੀਜ਼ ਮੰਗਣੀ ਨਹੀਂ।
ਹੂੰ।
ਫਿਰ ਐਡੇ ਸਿਆਣੇ ਜਵਾਕ ਸੀ, ਕਦੇ ਐਵੇਂ ਤਾਂ ਕਰਿਆ ਹੀ ਨਹੀਂ ਸੀਗਾ ਵੀ ਨਾ ਨਾ ਇਹ ਚੀਜ਼ ਤਾਂ ਚਾਹੀਦੀ ਹੈ। ਤਾਂ ਹੀ ਤਾਂ ਅੱਜ ਤੱਕ ਲੈ ਲੈ ਕੋਈ ਵੀ ਚੀਜ਼, ਮੈਂ ਕਈ ਵਾਰ ਐਵੇਂ ਸੋਚਦੀ ਹੁੰਦੀ ਹਾਂ ਵੀ ਬਈ ਜਦੋਂ ਮੇਰਾ YouTube ਚੱਲ ਗਿਆ, ਮੇਰੀ ਇਨਕਮ ਆਉਣ ਲੱਗੀ, ਵੀ ਫੇਰ ਉਹ ਜਿਵੇਂ ਵੀ ਮਤਲਬ ਪਰਦਾ ਜਿਹਾ ਚੱਕਦੇ ਹੁੰਦੇ ਨੇ ਵੀ ਉਵੇਂ ਵਾਲੀ ਆਪਾਂ ਵੀ ਇੱਕ ਛੋਟੀ ਜਿਹੀ ਗੱਡੀ ਲਵਾਂਗੇ, ਹੈਂ।
ਹੂੰ। ਹੂੰ।
ਫਿਰ ਮੇਰੇ ਨਾ ਦਿਮਾਗ 'ਚ ਐਂ ਚੱਲਦੀ ਹੁੰਦੀ ਆ ਵੀ ਪਹਿਲੀ ਚੀਜ਼ ਇਹੀ ਜਿਹੀ ਹੋਣੀ ਆ ਆਪਣੀ ਕਮਾਈ 'ਚੋਂ ਜਿਹੜੀ ਬਿਨਾਂ ਕਿਸ਼ਤਾਂ ਤੋਂ ਲਈ ਆਊਗੀ, ਨਹੀਂ ਤਾਂ ਫੋਨ ਤੱਕ ਵੀ ਐਵੇਂ ਹੁੰਦਾ ਵੀ ਮਤਲਬ ਕਿਸ਼ਤਾਂ ਚੱਲ ਰਹੀਆਂ ਨੇ, ਕਿਸ਼ਤਾਂ ਉਹੀ ਤਾਂ ਬੰਦੇ ਨੂੰ ਉਨੀ ਚੀਜ਼ ਲਈ ਦੀ ਖੁਸ਼ੀ ਨਹੀਂ ਹੁੰਦੀ ਜਿੰਨਾ ਉਹਨੂੰ ਦੁੱਖੇ ਹੋਈ ਜਾਂਦਾ।
ਹੂੰ। ਜਿੰਨਾ ਦੁੱਖ ਕਿਸ਼ਤਾਂ ਭਰਨ ਦਾ ਹੀ ਹੋਇਆ ਰਹਿੰਦਾ।
ਹੋਰ ਐਂ ਲੱਗੀ ਜਾਂਦਾ ਕਿਤੇ ਕਿਸ਼ਤ ਟੁੱਟ ਜੇ, ਕਿਤੇ ਐਂ ਹੋ ਜੇ।
ਜਿੱਦਣ ਫੋਨ ਲਿਆ ਤੀ ਉਦਣ ਨਾਲੇ ਫੋਨ ਲਿਆਂਦਾ, ਨਾਲੇ ਕਿੰਨਾ ਰੋਈ, ਹਾਏ ਕਿਸ਼ਤਾਂ ਕਿਵੇਂ ਭਰੂੰਗੀ।
ਹਾਂ, ਮੈਂ ਤਾਂ ਕਿਸ਼ਤਾਂ ਦਾ ਸੁਣ ਕੇ ਰੋਣ ਲੱਗੀ ਸੀ ਵੀ ਫੋਨ ਹੀ ਮੋੜਿਆ। ਫਿਰ ਵੀ ਮਾਲਕ ਨੇ ਵਧੀਆ ਸੁਣੀ ਹਨਾ ਬਈ, ਸਿੱਧੀਆਂ ਨੀਤਾਂ ਰੱਬ ਸੁਣਦਾ ਹੀ ਹੈ।
ਹੋਰ। ਹਾਂ।
ਇੱਕ ਇੱਕ ਗੱਲ ਤਾਂ ਹੁਣ ਮੈਨੂੰ ਸਾਫ਼ ਹੋ ਗਈ ਹੈਂ, ਜਦੋਂ ਕਹਿ ਦਿੰਦੇ ਸੀ ਹਾਏ ਤੁਹਾਡਾ ਘਰ ਹਜੇ ਤੱਕ ਨਹੀਂ ਬਣਿਆ, ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸਾਹ ਤੋਂ ਕੀ ਹੁੰਦੀ ਸੈਂਤ ਆਉਂਦੀ ਹੈ।
ਹੂੰ ਹੂੰ। ਸਾਰ ਸਾਰ ਆਉਂਦੀ ਹੈ। ਹਾਂ।
ਹਾਂ, ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸਾਰ ਲੈਂਦਾ ਰੱਬ। ਮੈਂ ਸੋਚਦੀ ਹੁੰਦੀ ਸੀ ਸਾਡੇ ਨਾਮ ਦਾ ਰੱਬ ਕਿੱਥੇ ਗਿਆ ਬਈ, ਸਾਡੇ ਤਾਂ ਕੀ ਕਹਿੰਦੇ ਬਾਰਾਂ ਦੇ ਵਿੱਚ ਚੌਵੀ ਟੱਪ ਗਏ ਤੇ ਸਾਡੇ ਤਾਂ ਸਾਡੇ ਤਾਂ ਘਰ 'ਚ ਇੱਕ ਰੋੜਾ ਤੱਕ ਨਹੀਂ ਲੱਗ ਰਿਹਾ ਕੋਈ, ਇੰਨੀ ਚੀਜ਼, ਹਰ ਇੱਕ ਚੀਜ਼ ਤੋਂ ਔਖੇ, ਹਰੇਕ ਚੀਜ਼ ਮੰਗਣੀ, ਹਰੇਕ ਚੀਜ਼ ਮੰਗਣੀ।
ਹੂੰ। ਚੌਵੀ ਤੋਂ ਵੀ ਛੱਤੀ ਹੋ ਗਏ।
ਪਰ ਇਹ ਗੱਲ ਜਮਾਂ ਹੀ ਸੈਂਟ ਪਰਸੈਂਟ ਸੱਚ ਹੈ ਵੀ ਬਾਰਾਂ ਸਾਲਾਂ ਬਾਅਦ ਤਾਂ ਰੂੜੀ ਦੀ ਵੀ ਸੈਂਤ ਆਉਂਦੀ ਹੈ, ਰੱਬ ਸੁਣਦਾ ਹੈ। ਤੇ ਕਹਿੰਦੇ ਨਹੀਂ ਹੁੰਦੇ ਵੀ ਉਹਦੇ ਘਰੇ ਦੇਰ ਹੈ ਅੰਧੇਰ ਨਹੀਂ, ਬਿਲਕੁਲ ਸਹੀ ਗੱਲ ਹੈ। ਮੈਂ ਇਸ ਗੱਲ ਨੂੰ ਬਹੁਤ ਜ਼ਿਆਦਾ ਮੰਨਦੀ ਹਾਂ ਅੱਜ ਦੀ ਘੜੀ 'ਚ, ਜਮਾਂ ਇਹ ਸੈਂਟ ਪਰਸੈਂਟ ਸੱਚੀ ਗੱਲ ਹੈ।
ਹੋਰ ਨਹੀਂ ਤਾਂ ਸਾਰੇ ਰਿਸ਼ਤੇਦਾਰ ਵੀ ਐਂ ਲੱਗ ਗਏ ਸੀ ਕਹਿਣ, ਤੁਹਾਡੇ ਤਾਂ ਕੋਈ ਜਵਾਕ ਵੀ ਕਰਮਾਂ ਵਾਲਾ ਨਹੀਂ ਹੈਗਾ।
ਹਾਂ
ਵੀ ਕੋਈ ਜਵਾਕ ਵੀ ਕਰਮਾਂ ਵਾਲਾ ਨਹੀਂ ਹੈਗਾ।
ਹਾਂ ਹਾਂ, ਤੁਹਾਡੀ ਤਾਂ ਲਾਜ਼ਮੀ ਹੈ।
ਹਾਂ, ਵੀ ਤੁਹਾਡੀ ਤਾਂ ਸਾਰੀ ਉਮਰ ਐਂ ਲੰਘ ਜੂਗੀ।
ਹੈਂ,
ਵੀ ਤੁਹਾਡੀ ਤਾਂ ਸਾਰੀ ਉਮਰ ਐਂ ਲੰਘ ਜੂਗੀ, ਤੁਹਾਡੇ ਤਾਂ ਕੋਈ ਜਵਾਕ ਵੀ ਨਹੀਂ ਕਰਮਾਂ ਵਾਲਾ।
ਦੇਖ ਲੈ,
ਹਨਾ, ਜਦੋਂ ਦੇਖ ਜਵਾਕ ਕੁਛ ਕਰਨਗੇ ਤਾਂ ਹੀ ਕਰਮ ਦਾ ਪਤਾ ਲੱਗੂਗਾ।
ਉਹੀ ਤਾਂ ਗੱਲ ਹੈ।
ਕਰਨ ਤੋਂ ਪਹਿਲਾਂ ਹੀ ਕੀ ਪਤਾ ਲੱਗੇ ਕਰਮ ਦਾ।
ਅਸਲ ਵਿੱਚ ਨਾ ਇੱਥੇ ਹਰੇਕ ਬੰਦਾ ਬਸ ਐਵੇਂ ਹੁੰਦਾ ਵੀ ਮੈਂ ਮੈਂ ਮੈਂ, ਤੂੰ ਤਾਂ ਕੋਈ ਕਹਿ ਕੇ ਰਾਜੀ ਹੋ ਨਹੀਂ।
ਹੂੰ। ਹਾਂ।
ਯਾਰ ਹੋਰ ਦੇਖ ਤੂੰ, ਸ਼ਬਦਾਂ 'ਚੋਂ ਹੀ ਪਤਾ ਲੱਗ ਜਾਂਦਾ ਹੁੰਦਾ ਬੰਦੇ ਦਾ ਹੰਕਾਰ ਹੈ।
ਹੋਰ।
ਸੋ ਮੈਨੂੰ ਤਾਂ ਬਸ ਹੁਣ ਇਹ ਚੀਜ਼ ਹੈ, ਚਾਹੇ ਕੋਈ ਦੁੱਖ ਹੈ, ਬਿਮਾਰੀ ਹੈ, ਟਮਾਰੀ ਹੈ, ਗਰੀਬੀ ਹੈ, ਕੁਛ ਵੀ ਹੈ, ਵਾਹਿਗੁਰੂ ਤੇ ਭਰੋਸਾ ਰੱਖੋ ਤੇ ਮਿਹਨਤ ਕਰੋ ਬਸ। ਮਾਲਕ ਇੱਕ ਦਿਨ ਇੱਕ ਨਾ ਇੱਕ ਦਿਨ ਜ਼ਰੂਰ ਸੁਣਦਾ, ਔਰ ਜਿੱਦੇ ਉਹ ਸੁਣਦਾ ਉਦੇ ਉਹ ਵਾਰੇ ਨਿਆਰੇ ਐਨ ਕਰ ਦਿੰਦਾ। ਅੱਜ ਦੇ ਟਾਈਮ ਮਾਲਕ ਦੀ ਇੰਨੀ ਕੁ ਮਿਹਰ ਹੈ, ਵਾਹਿਗੁਰੂ ਦੇ ਜਿਵੇਂ ਭੇਜੇ ਹੋਏ ਇਨਸਾਨ ਮੇਰੇ ਲਈ ਇੰਨੀਆਂ ਦੁਆਵਾਂ ਕਰਦੇ ਨੇ। ਜਿਹੜੀ ਚੀਜ਼ ਮੈਂ ਆਪਣੇ ਮੂੰਹੋਂ ਇੱਕ ਵਾਰ ਕੱਢ ਦੇਵਾਂ ਕਿ ਵੀ ਇਹ ਚੀਜ਼ ਦੀ ਕਮੀ ਹੈ, ਮੈਨੂੰ ਉੱਥੇ ਹੀ ਕਮੈਂਟ ਆਉਣ ਲੱਗ ਜਾਂਦੇ ਨੇ ਵੀ ਚੱਕੋ। ਮੈਂ ਕਹਿੰਦੀ ਹਾਂ ਇੰਨੇ ਕੁ ਜੋਗਾ ਮਾਲਕ ਹਰੇਕ ਨੂੰ ਕਰੇ, ਪਰ ਕਰਦਾ ਉੱਥੇ ਹੈ ਜਿੱਥੇ ਆਪਾਂ ਮਿਹਨਤ ਕਰਦੇ ਹਾਂ ਅਤੇ ਦਿਲ ਆਪਣਾ ਸਾਫ਼ ਰੱਖਦੇ ਹਾਂ, ਨਾ ਕਿ ਵੀ ਮਤਲਬ ਕੁਛ ਵੀ ਚੋਰੀ ਠੱਗੀ ਕਰੋ ਆਹ ਚੀਜ਼ਾਂ। ਅਤੇ ਯਾਰ ਉੱਪਰ ਦੀ ਸਭ ਤੋਂ ਵੱਡੀ ਚੀਜ਼ ਇਹ ਲੱਗਦੀ ਮੈਨੂੰ ਜ਼ਿੰਦਗੀ 'ਚ ਜਿਹੜੀ ਤਰੱਕੀ 'ਤੇ ਬੰਦੇ ਨੂੰ ਲੈ ਕੇ ਜਾਂਦੀ ਹੈ, ਮਿਹਨਤ ਤਾਂ ਦੇਖੋ ਹੈ ਹੀ ਹੈ, ਅਤੇ ਦੂਜੀ ਗੱਲ ਕਹਿੰਦੇ ਨੇ ਰੱਬ ਨੂੰ ਮੰਨੋ, ਰੱਬ ਨੂੰ ਮੰਨੋ, ਰੱਬ ਆਪਾਂ ਦੇਖਿਆ ਨਹੀਂ ਵੀ ਕਿੱਥੇ ਹੈ। ਆਪਾਂ ਨੂੰ ਦੁਨੀਆ 'ਤੇ ਲੈ ਕੇ ਕੌਣ ਆਉਂਦਾ ਹੈਗਾ? ਮਾਂ ਬਾਪ। ਅਤੇ ਕਈ ਲੋਕ ਮਾਂ ਬਾਪਾਂ ਨੂੰ ਇਹ ਠੇਡੇ ਮਾਰ ਕੇ ਸੋਚਦੇ ਨੇ ਵੀ ਪਤਾ ਨਹੀਂ ਮੈਂ ਕੀ ਚੜ੍ਹ ਜੂੰ, ਕਿੰਨੀ ਕੁ ਮੇਰੀ ਚੜ੍ਹਾਈ ਹੋ ਜੂ। ਇਹੋ ਜਿਹੀਆਂ ਚੀਜ਼ਾਂ ਬਹੁਤਾ ਟਾਈਮ ਨਹੀਂ ਟਿਕਦੀਆਂ। ਬੇਸ਼ੱਕ ਰੱਬ ਨੂੰ ਵੀ ਥੋੜ੍ਹਾ ਘੱਟ ਮੰਨ ਲਓ, ਪਰ ਮਾਂ ਬਾਪ ਦੀ ਸੇਵਾ ਜ਼ਰੂਰ ਤੋਂ ਕਰੋ ਅਤੇ ਉਹਨਾਂ ਦਾ ਕਦੇ ਵੀ ਦਿਲ ਨਾ ਦੁਖਾਓ। ਕੋਈ ਵੀ ਟਾਈਮ ਇਹੋ ਜਿਹਾ ਨਾ ਆਵੇ ਵੀ ਜਿੱਥੇ ਕੋਈ ਮਾਂ ਬਾਪ ਆਪਦੇ ਬੱਚੇ ਦੀ ਵਜ੍ਹਾ ਤੋਂ ਰੋਵੇ। ਸੋ ਜੋ ਵੀ ਕੋਈ ਮਾੜੀਆਂ ਚੀਜ਼ਾਂ ਨੇ, ਮਾੜੀਆਂ ਹਰਕਤਾਂ ਨੇ, ਜਿਨ੍ਹਾਂ ਤੋਂ ਤੁਹਾਡੇ ਮਾਂ ਬਾਪ ਨੂੰ ਕੋਈ ਵੀ ਇਤਰਾਜ਼ ਹੋ ਰਿਹਾ, ਉਹਨਾਂ ਨੂੰ ਬਿਨਾਂ ਸੋਚੇ ਸਮਝੇ ਛੱਡ ਦਿਓ, ਬਿਨਾਂ ਸੋਚੇ ਸਮਝੇ ਛੱਡ ਦਿਓ ਅਤੇ ਵਾਹਿਗੁਰੂ ਜ਼ਰੂਰ ਤੋਂ ਜ਼ਰੂਰ ਤੋਂ ਸੁਣੂਗਾ। ਲਾ ਤਾਂ ਪੋਚਾ ਪੂਰਾ ਕਰਤਾ,
ਹਾਂ, ਵਧੀਆ ਸੋਹਣਾ ਸਾਫ਼ ਕਰਤਾ।
ਬੈਠਿਆ ਵੀ ਨਹੀਂ ਜਾਂਦਾ, ਲੱਤਾਂ ਦੁਖਣ ਲੱਗ ਜਾਂਦੀਆਂ ਨੇ।
ਹੋਰ। ਹਾਂ, ਉਹ ਬੈਠਿਆ ਕਰਾ ਦੇ ਥੋੜੀ ਜਿਹੀ ਰਿਸਕੀ ਬੈਠੀ, ਲੱਤਾਂ 'ਚ ਜਾਨ ਆਉਂਦੀ ਹੈਗੀ।
ਜਦੋਂ ਮੈਂ ਠੀਕ ਹੋ ਗਈ ਫਿਰ ਤੂੰ ਸੋ ਜਾ ਕਰੀਂ, ਮੈਂ ਸਾਰਾ ਕੰਮ ਨਿਬੇੜ ਲਿਆ ਕਰੂੰਗੀ।
ਹਾਂ, ਸੋ ਜਿਆ ਕਰੀ ਨੀ ਪੁੱਤ, ਦੋਨੇ ਰਲ ਕੇ ਨਿਬੇੜਿਆ ਕਰਾਂਗੇ ਫਿਰ, ਹਨਾ।
ਹੂੰ ਫੱਟੀ ਦਾ ਦੇਖੀ ਕੀ ਹਾਲ ਹੋ ਰਿਹਾ, ਟੁੱਟ ਗਈ ਇਹ।
ਸਿਉਂਖ ਲੱਗ ਗਈ ਇਹਨੂੰ। ਹਾਂ, ਪੈਰ ਹੀ ਇਹਦੇ ਅੱਧੇ ਖਤਮ ਹੋ ਗਏ।
ਆ ਦੇਖੀ ਕਦੇ ਨਾ ਹਾਂ ਇਹਦੇ ਨੀਚੇ ਵੀ ਟੁੱਟੀ ਪਈ ਐ।
ਹਾਂ, ਗਾ
ਕਦੇ ਨਾ ਕਦੇ ਇਹ ਤਾਂ ਸਿਰ ਭੰਨੂਗੀ ਆਪਣਾ ਫਿਰ।
ਗੱਠ ਜੀ ਦੀ ਉਹ ਹੋ ਗਈ, ਲਿਕੜ ਗਈ।
ਹੈਂ?
ਗੱਠ ਜੀ ਦੀ ਮੈਂ ਕਿਹਾ ਲਿਕੜ ਗਈ।
ਹਾਂ ਦੇਖ, ਜੇ ਕਿਸੇ ਨੇ ਇੱਧਰਲੇ ਪਾਸੇ ਪੈਰ ਧਰ ਲਿਆ, ਫੱਟੀ ਨਿਕਲ ਜੂਗੀ।
ਹੂੰ, ਤਾਂ ਹੀ ਇਹਦੇ ਨਾਲ ਲਾ ਕੇ ਰੱਖਦੀ ਹਾਂ ਸਮਾਰ ਕੇ।
ਐਤਕੀ ਤਾਂ ਆਪਾਂ ਸਾਉਣ ਜੇ ਵੇਲੇ ਕੋਈ ਸਿਸਟਮ ਲਾਵਾਂਗੇ ਜਿਹੜਾ ਮੀਂਹ 'ਚ ਕਮਰੇ ਨਾ ਭਰਨ,
ਹੋਰ।
ਹਨਾ? ਪਤਾ ਕੀ ਕਰਿਆ, ਇੱਧਰ ਉੱਤੇ ਜੇ ਇੱਕ ਗ੍ਰੀਨ ਜੀ ਚਾਦਰ ਆਉਂਦੀ ਹੁੰਦੀ ਹੈ, ਉਹ ਲਾ ਲੈ ਥੋੜੀ ਜਗ੍ਹਾ 'ਚ।
ਫਾਈਬਰ ਜੀ ਹਨਾ।
ਪਰ ਫਿਰ ਵੀ ਆਪਣੇ ਤਾਂ ਉਹਦਾ ਵੀ ਕੋਈ ਫਾਇਦਾ ਨਹੀਂ, ਫਿਰ ਆਪਣੇ ਕਿਹੜਾ ਸੁਣੋ ਹਟੂਗਾ ਆਪਣੇ, ਫਿਰ ਅੰਦਰ ਦਾ ਪਾਣੀ ਤਾਂ ਅੰਦਰ ਹੀ
ਹਾਂ,
ਝੂਕ ਕੇ ਥੋੜੀ ਜਾਂਦਾ ਹੁਣ। ਚੱਲੋ ਹਾਏ
ਘੁੰਮ ਗਈ, ਘੁੰਮ ਗਈ।
ਕੀ ਹਾਲ ਕਰਤੀ।
ਚੱਲ ਬੱਸ ਕਰ।
ਚੱਲ ਆ ਜਾ, ਲੈ ਮੇਰੇ ਮਿੰਠਾ, ਹੁਣ ਨੀ ਮੇਰੇ ਤੋਂ ਉੱਠਿਆ ਜਾਂਦਾ।
ਲੈ ਠਾ ਲਾ।
ਆਈ, ਮੈਂ ਤਾਂ ਜਮਾਂ ਹੀ ਆਦਾ ਤਾਂ ਸਾਰੇ ਕੰਮ ਚ ਬਈ ਪੋਚਾ, ਚਾਹੇ ਬਈ ਸਾਰਾ ਕਮਰਾ ਦੇਖ ਲਓ, ਜੇ ਕੋਈ ਐ ਕਹੇ ਵੀ ਮਮਤਾ ਨੇ ਤਾਂ ਅਧੂਰਾ ਕੰਮ ਕਰੇ।
ਹਾਂ, ਨਾ ਸੋਹਣਾ ਕੰਮ ਕੀਤਾ ਹੈਗਾ, ਜਮੀ ਵਧੀਆ।
ਸੋਹਣਾ ਕੰਮ ਕੀਤਾ, ਪੂਰਾ ਕੰਮ ਕੀਤਾ। ਜਦੋਂ ਮੈਂ ਠੀਕ ਹੁੰਦੀ ਸੀ ਉਦੋਂ ਮੈਂ ਡੇਲੀ ਗੁਰਦੁਆਰੇ ਚ ਪੋਚਾ ਲਾ ਕੇ ਆਉਂਦੀ ਹੁੰਦੀ ਸੀ।
ਹਾਂ
ਇੰਨੀਆਂ ਧੁੰਦਾਂ ਦੇ ਵਿੱਚ ਮੀਂਹ ਪੈਂਦਾ ਹੁੰਦਾ ਸੀ, ਅਸੀਂ ਕਦੇ ਮੀਂਹ ਪਏ ਤਾਂ ਵੀ ਐਵੇਂ ਨਹੀਂ ਹੋਇਆ ਹੈਗਾ ਵੀ ਅਸੀਂ ਗਏ ਨਹੀਂ, ਚਾਹੇ ਸਾਰੇ ਭਿੱਜ ਕੇ ਜਾਂਦੇ, ਪਰ ਉੱਥੇ ਇੰਨਾ ਆਲੇ ਦੁਆਲੇ ਸਾਰੇ ਇੰਨੀ ਜਗ੍ਹਾ ਹੁੰਦੀ ਸੀ, ਸਾਰੇ ਉੱਥੇ ਪੋਚਾ ਲਾ ਕੇ ਆਉਂਦੇ ਸੀ। ਫਿਰ ਘਰੇ ਆ ਕੇ ਦੋਨੇ ਕਮਰਿਆਂ 'ਚ ਪੋਚਾ, ਰਸੋਈ 'ਚ ਪੋਚਾ, ਦੋਨੇ ਵਿਹੜੇ ਸੁੰਬਰਦੀ ਹੁੰਦੀ ਸੀ, ਸਾਰਾ ਕੰਮ ਕਰਦੀ ਸੀ, ਹਨਾ ਮੰਮੀ?
ਹਾਂ, ਜਮੀ ਠੀਕ ਹੁੰਦੀ ਸੀ ਉਦੋਂ ਮਾੜੀ ਜਿਹੀ।
ਹਾਂ, ਮੈਂ ਤਾਂ ਬਹੁਤ ਛੋਟੀ ਹੁੰਦੀ ਉਹ ਕੰਮ ਕਰਨ ਲੱਗੀ ਸੀ।
ਹਾਂ, ਵੱਡੇ ਵੱਡੇ ਕੰਮ ਕਰਦੀ ਸੀ ਤੂੰ ਤਾਂ ਛੋਟੀ ਹੁੰਦੀ ਵੀ।
ਤੂੰ ਮੈਂ ਹੂੰ
ਵੱਡੇ ਵੱਡੇ ਕੰਮ ਕਰ ਦਿੰਦੀ ਸੀ ਛੋਟੀ ਹੁੰਦੀ ਵੀ।
ਕੀ ਕੰਮ ਕਰਿਆ ਬਈ ਮੈਨੇ?
ਕੱਪੜੇ ਜਦੋਂ ਥਾਪੇ ਮਾਰ ਮਾਰ ਕੇ ਜੇ ਸਾਰੇ ਧੋ ਦਿੰਦੀ ਸੀ ਦਰੀਆਂ ਦੁਰੀਆਂ।
ਹਾਂ।
ਮਰੀਜ਼ ਹੀ ਹੱਥ ਹੁੰਦੇ ਤੀ ਦੇਖ ਲੈ।
ਹੂੰ ਮੈਂ ਤਾਂ ਕਦੇ ਕਦੇ ਐਂ ਸੋਚਦੀ ਹੁੰਦੀ ਆ ਵੀ ਦਾਲ ਸਬਜ਼ੀ ਮੈਨੂੰ ਕਿਹਨੇ ਬਣਾਉਣ ਸਿਖਾਇਆ ਸੀ।
ਆਪ ਹੀ ਦਾਲ ਸਬਜ਼ੀ ਸਿੱਖ ਗਈ, ਆਪ ਹੀ ਰੋਟੀ ਰੂਟੀ ਬਣਾਉਣਾ, ਆਪ ਹੀ ਕੱਪੜੇ ਸਿਉਣ, ਸਾਰਾ ਕੰਮ ਆਪੇ ਸਿੱਖ ਗਈ ਤੀ।
ਸਹੀ ਗੱਲ, ਅੱਜ ਦੇ ਟਾਈਮ ਤਾਂ ਜੇ ਮੈਂ ਕਿਸੇ ਨੂੰ ਦੱਸਾਂ ਵੀ ਮੈਂ ਆਹ ਕੰਮ ਕਰਦੀ ਸੀ, ਮੈਂ ਉਹ ਕਰਦੀ ਸੀ, ਅਗਲਾ ਹੱਸੇ ਵੀ ਉਹ ਚੱਕ ਕੇ ਪਾਣੀ ਨਹੀਂ ਪੀਤਾ ਜਾਂਦਾ, ਕੰਮ ਕਰਦੀ ਸੀ।
ਹੂੰ ਹੂੰ ਹੋਰ।
ਹਾਂ, ਸਹੀ ਗੱਲ ਆ, ਜਿਵੇਂ ਹੁਣ ਤੁਰਿਆ ਨਹੀਂ ਜਾਂਦਾ, ਅਗਲੇ ਨੂੰ ਸੱਚ ਹੀ ਨਹੀਂ ਆਉਂਦਾ ਵੀ ਹਾਂ ਇਹਨੂੰ ਮਮਤਾ ਨੇ ਕੰਮ।
ਹਾਂ, ਹੁਣ ਤਾਂ ਮੈਨੂੰ ਐਵੇਂ ਜਿਹਾ ਹੋਣ ਲੱਗ ਗਿਆ ਵੀ ਮੇਰਾ ਟਰੀਟਮੈਂਟ ਚੱਲ ਪਊ, ਵੀ ਚੱਲ ਮੈਂ ਠੀਕ ਹੋ ਜਾਊਂ। ਪਹਿਲਾਂ ਮੈਂ ਪਤਾ ਕੀ ਸੋਚਦੀ ਹੁੰਦੀ ਸੀ, ਮੈਂ ਸੋਚਦੀ ਵੀ ਵੀ ਕੱਲ੍ਹ ਨੂੰ ਜਿਵੇਂ ਹੁਣ ਮੁੰਡਿਆਂ ਦਾ ਵਿਆਹ ਵੀ ਹੋ ਗਿਆ, ਫਿਰ ਮੇਰੇ ਭਤੀਜੇ ਭਤੀਜੀਆਂ ਹੋਣਗੇ, ਫਿਰ ਮੈਂ ਉਹਨਾਂ ਨੂੰ ਕੋਈ ਆਪਦੀ ਕਹਾਣੀ ਦੱਸੂੰਗੀ ਵੀ ਮੈਂ ਐਂ ਕਰਦੀ ਸੀ, ਮੈਂ ਕੰਧਾਂ ਟੱਪ ਜਾਂਦੀ ਸੀ, ਅਸੀਂ ਕੰਧਾਂ 'ਤੇ ਵੀ ਫੜਨ ਫੜਾਈ ਖੇਡਦੇ ਹੁੰਦੇ ਸੀ।
ਹਾਂ।
ਮੈਂ ਕਿਹਾ ਮੈਂ ਤਾਂ ਛੋਟੇ ਛੋਟੇ ਜਵਾਕ ਵੀ ਐਂ ਕਹਿ ਕਰਨਗੇ, ਭੂਆ ਸਾਡੀ ਹਾਸੀ ਆਉਂਦੀ ਹੈ ਤੇਰੀ ਗੱਲ ਸੁਣ ਕੇ, ਹੈ ਨਾ।
ਹਾਂ।
ਯਕੀਨ ਹੀ ਨਹੀਂ ਕਰਨਾ ਕਿਸੇ ਨੇ।
ਆਹ ਦਿਖਾ ਦਿਆ ਕਰੀ ਮਮਤਾ, ਠੋਡੀ ਤੇ ਟੱਕ ਕਹਿ ਦਿਆ ਕਰੀ ਮੈਂ, ਆਹ ਦੇਖ ਲਓ ਵੇ ਕੰਧ ਕੰਧ ਤੋਂ ਟਿਕ ਕੇ।
ਕੀ ਸਹੀ ਗੱਲ ਆ, ਕੁੰਨੀਆਂ ਕੰਧਾਂ ਟੱਪੀਆਂ ਮੈਂ।
ਸੱਟ ਖਾ ਕੇ ਆਈ ਤੀ, ਐਡਾ ਟੱਕ ਪੈ ਰਿਹਾ ਠੋਡੀ ਤੇ। ਹੁਣ ਵੀ ਹੈਗਾ।
ਹਾਂ, ਇੱਥੇ ਵੀ ਪਿਆ ਵੈਸੇ ਹੀ ਤੇ ਇੱਧਰਲੀ ਸਾਈਡ ਹੈ ਕਿ ਇੱਧਰਲੀ ਹੋਈ ਹੈ?
ਹਾਂ, ਆ ਵੀ ਇਹੀ ਸਾਈਡ ਹੈਗੀ। ਹਾਂ।
ਇਹ ਵੀ ਪੱਕ ਤੋਂ ਆਈ ਪੜਵਾਈ। ਸਾਡਾ ਤਾਂ ਬਚਪਨ ਹੀ ਬਹੁਤ ਐਂਡ ਸੀਗਾ। ਅਸੀਂ ਤਾਂ ਇੱਕ ਵਾਰ ਇੱਕ ਵਾਰ ਦੀ ਗੱਲ ਦੱਸਦੇ ਹਾਂ, ਅਸੀਂ ਇੱਕ ਰੁਪਿਆ ਲੈ ਕੇ ਕਿਸੇ ਦੁਕਾਨ ਤੇ ਮਹਿੰਦੀ ਲੈਣ ਵਗ ਗਏ। ਅਸੀਂ ਉਹਨੂੰ ਕਿਹਾ ਵੀ ਤੁਹਾਡੇ ਮਹਿੰਦੀ ਹੈਗੀ ਹੈ? ਜਮਾਂ ਜਮਾਂ ਹੀ ਇਹ ਗੱਲ ਮੈਂ ਦੱਸਦੀ ਹਾਂ, ਜਮੀ ਡਿੱਟੋ ਆਹੀ ਚੀਜ਼। ਅਸੀਂ ਉਹਨਾਂ ਦੇ ਜਾ ਕੇ ਪੁੱਛਿਆ ਬਾਣੀਏ ਨੂੰ ਕਿ ਅੰਕਲ ਸਾਨੂੰ ਮਹਿੰਦੀ ਚਾਹੀਦੀ ਹੈ, ਮਹਿੰਦੀ ਹੈਗੀ ਹੈ? ਹਾਂ ਬਾਈ, ਕਹਿੰਦਾ ਹੈਗੀ ਹੈ, ਕਿਹੜੀ ਚਾਹੀਦੀ ਹੈ? ਆਹ ਰੰਗਲੀ, ਉਹ ਰੰਗਲੀ। ਉਹਨਾਂ ਤਾਂ ਵਿਚਾਰੇ ਨੇ ਖਾਸਾ ਕੁਛ ਹੀ ਗਿਣਿਆ ਤਾ ਸਾਨੂੰ ਬਈ। ਸਾਨੂੰ ਜਦੋਂ ਉਹਨੇ ਖਾਸਾ ਕੁਛ ਗਿਣਿਆ ਤਾਂ ਬਾਅਦ 'ਚ ਕਹਿੰਦਾ ਦੱਸੋ, ਕਹਿੰਦਾ ਗੁੱਡੀ ਕਿੰਨੇ ਦੀ ਤੋਲਦਾ? ਅਸੀਂ ਇੱਕ ਰੁਪਈਆ ਕੱਢ ਕੇ ਮੂਹਰੇ ਧਰ ਹੁੰਦਾ, ਚੱਕ ਕੇ ਬਾਰੇ ਮੈਂ ਸੜਕ ਤੇ ਵਗਾ ਕੇ ਕਹਿੰਦਾ ਭਾਜੋ ਭਾਜੋ ਨੂੰ, ਕਹਿੰਦਾ ਊਈਂ ਮਗਜ ਖਪਾਈ ਕਰ ਰਹੀ ਹਾਂ ਮੇਰੀ। ਉਹਨੇ ਤਾਂ ਸਾਨੂੰ ਉਹਨੇ ਤਾਂ ਸਾਨੂੰ ਇੰਨੇ ਰੰਗ ਆਏਂ ਕਰਤਾ, ਐਡੀ ਰੰਗਲੀ ਮਹਿੰਦੀ ਆਏਂ ਆ, ਤੁਸੀਂ ਇੱਕ ਟਿੱਕਾ ਲਾਇਓ ਐਂ ਚੜ੍ਹ ਜੂ। ਪਹਿਲਾਂ ਤਾਂ ਖੁੱਲੀਆਂ ਮਹਿੰਦੀਆਂ ਹੁੰਦੀਆਂ ਸੀ, ਕਿਹੜੀਆਂ ਕੀਪਾਂ। ਜਦੋਂ ਵਿਚਾਰੇ ਨੇ ਚੱਕ ਲਿਆ ਬੱਟਾ, ਕਹਿੰਦਾ ਕਿੰਨੀ ਤੋਲਦਾ? ਅੱਸੀ ਰੁਪਈਆ ਕਰਤਾ ਮੂਹਰੇ ਵੀ ਆ ਚੱਕ ਤੋਲ ਦੇ।
ਜਿੰਨੀ ਤੋਲਣੀ।
ਅਸੀਂ ਤਾਂ ਹੁਣ ਤਾਂ ਇੰਨਾ ਗੁੱਸਾ ਆਇਆ, ਉਹਨੇ ਤਾਂ ਰੁਪਈਆ ਚੱਕ ਕੇ ਬਾਹਰੇ ਮਾਰਿਆ ਸੜਕ ਤੇ ਵਗਾ ਕੇ। ਸਾਨੂੰ ਫਿਰ ਵੀ ਉੱਥੇ ਕੁਛ ਨਹੀਂ ਬੇਸ਼ਰਮੀ ਆਈ, ਭੱਜ ਕੇ ਦੇਖਣ ਗਏ ਵੀ ਕਿੱਥੇ
ਰੁਪਈਆ ਕਿੱਥੇ।
ਕਿੱਥੇ ਗਿਰਿਆ। ਆਏ ਹਾਏ ਰੱਬਾ, ਇਹੋ ਜਿਹਾ ਸਾਡਾ ਬਚਪਨ ਸੀ। ਜੇ ਕਥਾ ਕਹਾਣੀ ਕੋਈ ਸੁਣਨੀ ਹੋਵੇ, ਕਿਸੇ ਨੂੰ ਦੱਸਣ ਲਾਇਕ ਹੈ ਨਹੀਂ, ਅਗਲਾ ਸੋਚਦਾ ਵੀ ਇਹ ਕੋਈ ਨੰਗ ਮਲੰਗ ਲੋਕ ਸੀ। ਪਰ ਅਸੀਂ ਤਾਂ ਸੱਚੀਓ ਐਵੇਂ ਹੀ ਸੀ ਨੰਗ ਮਲੰਗ। ਆਪਾਂ ਤਾਂ ਕਬੀਲਦਾਰ ਹੀ ਸੀ ਸ਼ੁਰੂ ਤੋਂ, ਜਿੱਥੋਂ ਕੋਈ ਚੀਜ਼ ਆਇਆ ਚ ਲੱਗਦਾ ਹੁੰਦਾ ਇਹ ਕੰਮ ਆਜੂ, ਬਸ ਉਹੀ ਚੱਕ ਕੇ ਘਰੇ ਘਰ ਨੂੰ ਟਾਪ ਲਾ ਦੂੰ।
ਮਮਤਾ,
ਹੂੰ।
ਖੜੀ ਹੋ, ਦੇਖਾਂ ਹੋ ਜਾਏਂਗੀ ਖੜੀ? ਐਨ ਹਾਂ, ਇੰਨੇ ਦਿਨ ਹੋ ਗਏ ਦਵਾਈ ਚੱਲਦੀ ਨੂੰ, ਪਤਾ ਤਾਂ ਲੱਗੂਗਾ ਫਰਕ ਹੈ।
ਐਵੇਂ ਆਈ ਖੜੀ ਹੋਵਾਂ ਹੋ ਜੂੰਗੀ।
ਹਾਂ, ਉਹ ਉਹ ਕੰਗੇ ਟੰਗੇ ਪਏ ਨੇਗੇ ਜਾਂ ਗੁੱਤਰਾ ਵੜ ਪਈ ਆ, ਕੁਛ ਵੀ ਚੱਕ ਕੇ ਦਿਖਾ ਭਲਾਂ ਦੀ ਦੇਖਾਂ।
ਕਿੱਥੇ? ਉਹ ਉਧਰ, ਉਹ ਕੰਧ ਤੇ।
ਹਾਂ, ਪਏ ਨੇ ਟੰਗੇ।
ਇੱਥੋਂ ਚੱਕ ਕੇ ਦਿਖਾਵਾਂ?
ਹਾਂ, ਚੱਕ ਕੇ ਦਿਖਾ ਭਲਾਂ ਦੀ।
ਮੈਨੂੰ ਡਰ ਲੱਗਦਾ ਉੱਪਰ ਵੀ ਨੀ ਲੱਗਦਾ, ਉੱਥੇ ਤਾਂ ਮੈਂ ਜਾਊਂਗੀ।
ਚੱਲ। ਹਾਂ, ਉੱਠ ਕੇ ਦਿਖਾ ਭਲਾਂ ਦੀ।
ਤੂੰ ਮੇਰੇ ਕੋਲ ਰਹੀ, ਕਿਤੇ ਮੈਂ ਡਿੱਗੀਆਂ।
ਹਾਂ, ਮੈਂ ਤੇਰੇ ਕੋਲ ਕੋਲ ਹੀ ਆ।
ਅਰੇ ਮੈਂ ਇੱਥੋਂ ਤਾਂ ਮੈਂ ਮੰਮੀ ਐ ਉੱਠ ਜਾਊਂਗੀ। ਉੱਠੀ।
ਹਾਂ, ਉੱਠ ਗਈ, ਸਹੀ ਉੱਠ ਗਈ, ਬਸ ਨੇੜੇ ਹੀ ਹੈ।
ਆ ਦੇਖ, ਇਹ ਆ ਦੇਖ, ਤੈਨੂੰ ਮੈਂ ਹੁਣ ਇੱਕ ਚੀਜ਼ ਹੋਰ ਦਿਖਾਵਾਂ।
ਹਾਂ, ਹੌਲੀ ਹੌਲੀ ਹੌਲੀ, ਜਮੀ ਟਕਿਆਈ ਨਾਲ, ਹੌਲੀ ਹੌਲੀ। ਨਾਲੇ ਤਾਂ ਜਿਹੜੇ ਤੈਨੂੰ ਭੈਣ ਭਾਈ ਦੇਖਦੇ ਨੇਗੇ, ਉਹਨਾਂ ਨੂੰ ਖੁਸ਼ੀ ਹੁੰਦੀ।
ਵਾਹ,
ਹਾਂ ਨੀ, ਹਾਂ ਨੀ, ਮੈਂ ਤਾਂ ਖੜੀ ਹੋ ਗਈ ਨੀ।
ਆ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਹਾਂ ਨੀ, ਵਾਹ।
ਖੜ ਗਈ ਸੀ ਹਨਾ।
ਹਾਂ, ਵਾਹਿਗੁਰੂ।
ਯਾ
ਦੇਖੀ ਦੇਖੀ ਦੇਖੀ, ਡਿੱਗਣਾ ਪਈ, ਡਿੱਗਣਾ ਪਈ।
ਕੰਗਾ ਤਾਂ ਨਹੀਂ ਚੱਕਿਆ ਜਾਣਾ।
ਹਾਂ, ਚੱਲ ਇੰਨੀ ਕੁ ਵੀ ਖੜੀ ਹੋਣ ਲੱਗ ਗਈ ਨਾ, ਐਂ ਉੱਠਿਆ ਕਰ, ਹੌਲੀ ਹੌਲੀ ਖੜੀ ਹੋਇਆ ਕਰ, ਪਤਾ ਲੱਗੂਗਾ ਵੀ ਦਵਾਈ ਦਾ ਅਸਰ ਹੁੰਦਾ ਹੈਗਾ। ਹਾਂ
ਦੁਬਾਰਾ ਉੱਠ।
ਹਾਂ, ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ। ਕਿੱਥੇ ਹੱਥ ਨਹੀਂ ਬਣ ਗਏ। ਹਾਏ, ਮੈਂ ਤਾਂ ਉਲਝੀ ਹੋ ਜਾਂਦੀ ਹਾਂ ਕਦੇ ਕਦੇ ਚ ਕਦੇ।
ਉਲਝਣਾ ਇਹਦੇ ਨਾਲ ਪਿੱਠ ਜੀ ਲਾ ਕੇ ਇਹ। ਚੱਲ ਜੀ।
ਹਾਏ, ਪਹੁੰਚ ਗਈ ਉਰੇ ਤੱਕ ਦਾ।
ਹਾਂ, ਹੋਰ।
ਹਾਏ, ਕਿਤੇ ਦੇ ਪਿੱਛੇ ਛਿਪਕਲੀ ਛਿਪਕਲੀ ਨਾ ਹੋਵੇ।
ਨਾ ਨਾ, ਕੁਛ ਵੀ ਨਹੀਂ ਹੈਗਾ, ਝਾੜੇ ਸਵਾਰੇ।
ਕੀ ਚੱਕਣਾ ਦੱਸ?
ਕੁਛ ਵੀ ਚੱਕ, ਚਾਹੇ ਗੁੱਤਰਾ ਵੜ ਚੱਕ ਲੈ, ਚਾਹੇ ਕੰਘਾ ਚੱਕ ਲੈ, ਕੁਛ ਵੀ ਚੱਕ ਲੈ।
ਕੰਗਾ ਤਾਂ ਦੂਰ ਹੈ।
ਚੱਕ ਲਿਆ ਓਏ, ਸ਼ੇਰ ਪੁੱਤ ਐ ਤਾਂ। ਹਾਂ, ਐਂ ਕਰਕੇ। ਚੱਲ ਹੱਥ ਛੱਡ ਕੇ ਇੱਕ ਮਿੰਟ ਖੜੀ ਤਾਂ ਸਹੀ।
ਫੇਰ ਹਾਂ, ਫਿਰ ਮੈਂ ਡਿੱਗਣ ਤੋਂ ਡਰ ਲੱਗਦਾ ਹੈ।
ਹਾਂ, ਬੈੱਡ ਦੇ ਕੋਲੇ ਜੀ ਐਂ ਜੀ ਖੜੀ ਹੋ ਜਾ ਕਰ ਬਸ, ਪੋਲੀ ਜੀ।
ਆਹਾ, ਆ ਦੇਖ, ਚੱਕ ਲਿਆਂਦਾ ਕੁੱਤਰਾ ਵੜਤਾ।
ਚੱਕ ਲਿਆ ਬਈ ਇੰਨੀ। ਹਾਂ
ਹੁਣ ਮੈਂ ਤੈਨੂੰ ਦੁਬਾਰਾ ਤੋਂ ਖੜੀ ਹੋ ਕੇ ਦਿਖਾਵਾਂ
ਹਾਂ
ਕਿਵੇਂ। ਸਤਿ ਸ੍ਰੀ ਅਕਾਲ ਬੁਲਾਊਂ, ਠੀਕ ਹੈ?
ਹਾਂ,
ਫਿਰ
ਬੈੱਡ ਨਾਲ ਹੀ ਰੱਖ ਲਿਆ ਕਰ ਲੱਤਾਂ।
ਪੈਰ ਨਾਲ ਲੱਗਦੀਆਂ ਨੇ।
ਨਾ, ਲੱਗ ਨਹੀਂ ਰਹੀਆਂ ਬਸ।
ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਚੱਕ ਫਿਰ।
ਹਾਂ।
ਹਨਾ, ਹੁਣ ਸਹੀ ਹੈ।
ਹਾਂ ਹਾਂ।
ਸਾਰੇ ਜਣੇ ਦੱਸਿਓ ਕੀ ਇੰਪਰੂਵਮੈਂਟ ਲੱਗ ਰਹੀ ਹੈ, ਸਹੀ ਲੱਗ ਰਹੀ ਹੈ ਪਹਿਲਾਂ ਨਾਲੋਂ। ਤੇ ਤੁਸੀਂ ਮੈਨੂੰ ਖੜੇ ਨੂੰ ਦੇਖਿਆ, ਤੁਹਾਨੂੰ ਕਿੰਨੀ ਕੁ ਖੁਸ਼ੀ ਹੋਈ, ਮੈਨੂੰ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ।